ਮੁਰਦਾਬਾਦ, ਭਗਵੰਤ ਮਾਨ ਸਰਕਾਰ ਦੀ ਭ੍ਰਿਸ਼ਟ ਅਫਸਰਸ਼ਾਹੀ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਦਲਾਲ ਮੋਦੀ ਸਰਕਾਰ ਮੁਰਦਾਬਾਦ।
ਜੀ ਵਾਹਿਗੁਰੂ ਜੀ, ਆਪਣਾ ਨਾਂ ਤੇ ਆਪਣਾ ਘਰ ਦੱਸ ਕੇ
ਮੈਂ ਜੀ ਜਰਮਨਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਆਗੂ ਬੋਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੇ?
ਅੱਜ ਜੀ ਅੱਜ ਜਿਹੜਾ ਆਪਣੇ ਆ ਧਰਨਾ ਲੱਗਾ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਜੋ ਮੋਦੀ ਸਰਕਾਰ ਦੇ ਕਹਿਣ ਤੇ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਗੱਲਬਾਤ ਦੇ ਸੱਦੇ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਵਾ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵਾ।
ਅਸੀਂ ਕਹਿੰਦੇ ਵੀ ਅਸੀਂ ਬਿਜ਼ਨਸ ਆ, ਮੈਨ ਜਿਹੜੇ ਆ ਗਏ ਆ ਉਹ ਸਾਡੇ ਭਰਾ ਵਾ, ਇੱਥੋਂ ਦੇ ਟਰਾਂਸਪੋਰਟਰ ਜਿਹੜੇ ਆ ਉਹ ਸਾਡੇ ਭਰਾ।
ਪਹਿਲਾਂ ਵੀ ਦੁਸ਼ਮਣ ਦੇਸ਼ਾਂ ਦੀ ਕਿਤੇ ਜੰਗ ਲੱਗਦੀ ਹੁੰਦੀ, ਉਹ ਵੀ ਭਰੋਸਾ ਕਰਦੇ ਹੁੰਦੇ, ਜੰਗ ਦੇ ਦੌਰਾਨ ਹੀ ਗੱਲਬਾਤ ਹੁੰਦੀ ਹੁੰਦੀ। ਇਹ ਪਹਿਲੀ ਵਾਰ ਹੋਇਆ ਵਾ ਤੇ ਇਹ ਭਗਵੰਤ ਮਾਨ ਨੇ ਕੀਤਾ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ। ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕੀਤਾ ਗਿਆ, ਮਾਤਾਵਾਂ ਭੈਣਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ, ਥਾਣਿਆਂ ਵਿੱਚ ਬੰਦ ਕੀਤਾ ਗਿਆ ਵਾ। ਸੋ ਇਹ ਘਿਨਾਉਣਾ ਕਾਰਨਾਮਾ ਵਾ ਭਗਵੰਤ ਮਾਨ ਸਰਕਾਰ ਦਾ, ਇਹ ਕਰੂਰ ਚਿਹਰਾ ਵਾ ਉਹ ਭਗਵੰਤ ਮਾਨ ਜਿਹੜਾ ਕਹਿੰਦਾ ਸੀਗਾ ਕਿਸਾਨਾਂ ਮਜ਼ਦੂਰਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਕਿਸਾਨ ਮੇਰੇ ਆ ਗਏ। ਸੋ ਭਗਵੰਤ ਮਾਨ ਦਾ ਦੋਹਰਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਾ ਵਾ।
ਸਾਹਮਣੇ ਆ। ਅੱਜ ਪੂਰੇ ਪੰਜਾਬ ਤੇ ਹਰਿਆਣੇ ਦੇ ਅੰਦਰ, ਹੋਰ ਵੀ ਵੱਖ-ਵੱਖ ਸੂਬਿਆਂ ਦੇ ਅੰਦਰ ਜਿਹੜਾ ਉਹ ਜਿੱਥੇ ਕੇਂਦਰ ਸਰਕਾਰ ਦਾ ਵਿਰੋਧ ਹੋ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਝੱਲਣਾ ਪੈਣਾ ਵਾ, ਕਿਉਂਕਿ ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਦੇ ਨਾਲ, ਦੇਸ਼ ਪੰਜਾਬ ਦੇ ਕਿਰਤੀ ਲੋਕਾਂ ਦੇ ਨਾਲ ਮੱਥਾ ਲਾਇਆ,
ਭਗਵੰਤ ਮਾਨ ਸਰਕਾਰ ਜਿਹੜੀ ਆ ਮੋਦੀ ਸਰਕਾਰ ਦੇ ਰਾਹੇ ਚੱਲ ਰਹੀ ਆ, ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਆ, ਅਤਿਆਚਾਰ ਕਰ ਰਹੀ ਆ, ਔਰ ਜੋ ਸਾਡੇ ਉੱਤੇ ਸਟੇਜ ਆ ਉਹ ਵੀ ਪੁੱਟੀ ਗਈ ਆ, ਲੱਖਾਂ ਰੁਪਈਆਂ ਦਾ ਸਾਡਾ ਸਮਾਨ ਆ ਉਹ ਟਰਾਲੀਆਂ ਸੱਜੇ ਖੱਬੇ ਉਹ ਵੀ ਸੁੱਟੀਆਂ ਗਈਆਂ ਵਾ। ਸੋ ਬਹੁਤ ਵੱਡਾ ਜਿਹੜਾ ਅਤਿਆਚਾਰ ਕੀਤਾ ਸ਼ੰਭੂ ਦੇ ਖਨੌਰੀ ਦੇ ਉੱਤੇ, ਜਦੋਂ ਕਿ ਸੁਪਰੀਮ ਕੋਰਟ ਹਾਈ ਕੋਰਟ ਦੀ ਰੂਲਿੰਗ ਆ ਕਿ ਜਿਹੜੇ ਰਾਹ ਨੇ ਉਹ ਕਿਸਾਨਾਂ ਨਹੀਂ ਰੋਕੇ, ਉਹ ਹਰਿਆਣਾ ਸਰਕਾਰ ਨੇ ਰੋਕੇ ਆ। ਇਹ ਸੁਪਰੀਮ ਕੋਰਟ ਦੀ ਰੂਲਿੰਗ ਆ ਤੁਹਾਡੇ ਸਾਹਮਣੇ ਆਈ। ਇਹਦੇ ਖਿਲਾਫ ਜਿਹੜੀ ਹਰਿਆਣੇ ਦੀ ਸਰਕਾਰ ਉਹ ਸੁਪਰੀਮ ਕੋਰਟ ਵਿੱਚ ਗਈ ਆ, ਉਹਦੇ ਸਟੇਟਸ ਕੋ ਸੀਗਾ। ਸੋ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਹੁਕਮਾਂ ਨੂੰ ਛੱਤੀਆਂ ਦੇ ਕਰਕੇ ਭਗਵੰਤ ਮਾਨ ਨੇ ਕਿਸਾਨਾਂ ਦਾ ਜ਼ੁਲਮ ਕੀਤਾ ਵਾ।
ਉਹ ਅੱਜ ਤੱਕ ਕੁਰਸੀ ਤੇ ਨਹੀਂ ਰਿਹਾ। ਤੁਸੀਂ ਵੇਖੀ ਆ ਪਿਛਲੀ ਇੱਥੇ ਲੋਹੇ ਦੇ ਮੁੱਖ ਮੰਤਰੀ ਕੈਪਟਨ ਵਰਗੇ ਜਿਹੜੇ ਉਹ ਵੀ ਨਹੀਂ ਰਹੇ, ਕਹਿੰਦਾ ਸੀ ਕਿ ਮੈਂ ਲੋਹੇ ਦਾ ਮੁੱਖ ਮੰਤਰੀ ਆ, ਅੱਜ ਉਹ ਵੀ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦਾ।
ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਦਾ ਖਮਿਆਜਾ ਭੁਗਤਣਾ ਪਊਗਾ।
ਅੱਜ ਡਾਕਟਰ, ਅੱਜ ਜੇ ਆਪਾਂ ਮੇਰੇ ਬੈਠੇ ਆ, ਬਾਦਲ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਅਤਿਆਚਾਰ ਕੀਤਾ ਸੀ, ਸਾਡਾ ਬਹਾਦਰ ਸਿੰਘ ਬੰਡਾਲਾ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ।
ਦੇਸ਼ ਦਾ ਕਿਸਾਨ ਤੇ ਮਜ਼ਦੂਰ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਿਹਾ ਵਾ। ਭਗਵੰਤ ਮਾਨ ਨੇ ਇਹ ਸੋਚਿਆ ਕਿ ਕਿਸਾਨਾਂ ਨੂੰ ਅੰਦਰ ਵਾੜ ਦਿਆਂਗੇ, ਪਰ ਅੱਜ ਤੁਹਾਡੇ ਸਾਹਮਣੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਪੰਜਾਬ ਭਰ ਦੇ ਡੀਸੀ ਹੈੱਡਕੁਆਟਰ ਦੇ ਧਰਨੇ ਜਿਹੜੇ ਚੱਲ ਰਹੇ, ਉਹਦੇ ਵਿੱਚ ਇਸ ਦਾ ਅੰਮ੍ਰਿਤਸਰ ਚੱਲ ਰਿਹਾ ਵਾ।
ਅੱਜ ਤੱਕ ਬਾਦਲ ਪਰਿਵਾਰ ਦੇ ਪੈਰ ਨਹੀਂ ਲੱਗ ਰਹੇ। ਤੁਸੀਂ ਵੇਖ ਰਹੇ ਹੋ ਕਿ ਅੱਜ ਤੱਕ ਬਾਦਲ ਪਰਿਵਾਰ ਜਿਹੜਾ ਜ਼ਮੀਨ ਪੰਜਾਬ ਤੇ ਦੇਸ਼ ਦੇ ਲੋਕਾਂ ਦੇ ਨਾਲ ਮੱਥਾ ਲਾਇਆ।
ਸੋ ਸਾਡੀ ਮੰਗ ਆ ਕਿ ਪੰਜਾਬ ਸਰਕਾਰ ਜਿਹੜੇ ਆਗੂ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਰਿਹਾ ਕਰੇ, ਤੁਰੰਤ ਰਿਹਾ ਕਰੇ, ਤੇ ਜਿਹੜਾ ਸਮਾਨ ਦੀ ਟੁੱਟ ਭੱਜ ਉੱਥੇ ਹੋਈ ਆ ਉਹਦੀ ਭਰਪਾਈ ਜਿਹੜੀ ਆ ਇਹਨੂੰ ਭਗਵੰਤ ਮਾਨ ਸਰਕਾਰ ਨੂੰ ਕਰਨੀ ਚਾਹੀਦੀ ਹੈ, ਔਰ ਕਿਸਾਨਾਂ ਦੇ ਨਾਲ ਜਿਹੜਾ ਪੰਗਾ ਲੈ ਰਿਹਾ ਇਹਨੂੰ ਆਉਣ ਵਾਲੇ ਸਮੇਂ 'ਚ ਮਹਿੰਗਾ ਪਊ।
ਇਹ ਭਗਵੰਤ ਮਾਨ ਸਰਕਾਰ ਨੇ ਵੀ ਉਹੀ ਰਵੱਈਆ ਜਿਹੜਾ ਵਰਤਿਆ ਵਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰ ਭਗਵੰਤ
ਧੰਨਵਾਦ।
ਕੀ ਲੱਗਦਾ ਕਿ ਨੀਤੀ ਕੀ ਲੱਗਦੀ ਪੰਜਾਬ ਸਰਕਾਰ ਦੀ ਸੈਂਟਰ ਦੀ?
ਮਾਨ ਸਰਕਾਰ ਨੂੰ ਵੀ ਜਿਹੜਾ ਅਹਿਸਾਸ ਹੋਊਗਾ ਕਿ ਕਿਵੇਂ ਦੇਸ਼ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਮੈਂ ਲਤਾੜ ਕੇ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਸਾਰਾ ਕੁਝ ਪਾ ਕੇ ਉਹਨਾਂ ਨੂੰ ਖੁਸ਼ ਕਰਨਾ ਵਾ, ਪਰ ਜੇ ਆਹ ਲੋਕ।
ਇਹ ਜੀ ਮਿਲ ਕੇ ਚੱਲ ਰਹੇ ਆ। ਭਗਵੰਤ ਮਾਨ ਜੀ ਭਾਜਪਾ ਦੀ ਬੀ ਟੀਮ ਵਜੋਂ ਕੰਮ ਕਰ ਰਹੇ ਆ। ਪਹਿਲਾਂ ਵੀ ਜਦੋਂ ਵੀ ਇੱਥੇ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ, ਹਮੇਸ਼ਾ ਹੀ ਕੇਂਦਰ ਸਰਕਾਰ ਦੇ ਪੱਖ 'ਚ ਭੁਗਤੇ ਆ।
ਸੋ ਉਸੇ ਨੀਤੀ ਦੇ ਉੱਤੇ ਹੀ ਅੱਜ ਵੀ ਭਗਵੰਤ ਮਾਨ ਜਿਹੜੀ ਆ ਮੋਦੀ ਸਰਕਾਰ ਦੀ ਬੀ ਟੀਮ ਵਜੋਂ ਕੰਮ ਕਰ ਰਹੀ ਆ ਤੇ ਕਿਸਾਨਾਂ ਦੇ ਮਜ਼ਦੂਰਾਂ ਜ਼ੁਲਮ ਕਰ ਰਹੀ ਆ। ਸੋ ਅਤ ਨਿੰਦਣੀ, ਇਹਦੀ ਅਸੀਂ ਨਿੰਦਾ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਤਿੱਖੇ ਤੋਂ ਤਿੱਖੇ ਜਿਹੜੇ ਸੰਘਰਸ਼ ਆ ਉਹ ਵੀ ਕੀਤੇ ਜਾਣੇ ਆ।
ਔਰ ਜਿਸ ਤਰ੍ਹਾਂ ਤੁਸੀਂ ਬਹਿ ਕੇ ਜਾਂ ਧਰਨਾ ਦੇ ਤੋਂ ਅਗਲੀ ਨੀਤੀ ਕੀ ਹੈ, ਕਿੱਥੋਂ ਹੈ?
ਹਾਂਜੀ, ਇਹ ਵਿਚਾਰ ਕਰਕੇ, ਕਿਉਂਕਿ ਇਕੱਲੇ ਸਾਡੇ ਜਥੇਬੰਦੀ ਦਾ ਫੈਸਲਾ ਨਹੀਂ ਹੈ, ਦੋਵਾਂ ਫੋਰਮਾਂ ਦਾ ਫੈਸਲਾ ਵਾ ਕਿ ਡੀਸੀ ਹੈੱਡਕੁਆਟਰ ਨੂੰ ਧਰਨਾ ਜਾਣਾ ਤੇ ਡੀਸੀ ਹੈੱਡਕੁਆਟਰ ਨੂੰ ਅਸੀਂ ਜਾਵਾਂਗੇ। ਸੋ ਇਹਦੇ ਵਾਸਤੇ ਜੋ ਜਿੱਥੇ ਜੋ ਵੀ ਪ੍ਰੋਗਰਾਮ ਬਣਿਆ ਵਾ, ਡੀਸੀ ਡੀਸੀ ਹੈੱਡਕੁਆਟਰਾਂ ਉੱਤੇ ਧਰਨੇ ਲਾ ਕੇ ਜਿਹੜੇ ਆਗੇ ਮੰਗ ਪੱਤਰ ਦੇਣੇ ਆ, ਉਹਦੇ ਵਜੋਂ ਅੱਜ ਅਸੀਂ ਇਕੱਠੇ ਹੋਏ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਚੰਦ ਮਿੰਟਾਂ ਤੱਕ ਅਸੀਂ ਡੀਸੀ ਹੈੱਡਕੁਆਟਰਾਂ ਨੂੰ ਵਧਾਂਗੇ।